ਇੱਕ ਚਿੱਠੀ Parkash Singh Badal ਹੋਰਾਂ ਦੀ ਚਰਚਾ ਦੇ ਵਿੱਚ ਆ, ਕਹਿੰਦੇ ਬੜੀ ਵਾਇਰਲ ਹੋ ਰਹੀ ਆ। ਬੇਅਦਬੀ ਮਾਮਲਿਆਂ ਦੇ ਉੱਤੇ ਉਹ ਚਿੱਠੀ ਹੈ ਤੇ ਦੋ ਹਜ਼ਾਰ ਪੰਦਰਾਂ ਦੀ ਉਹ ਚਿੱਠੀ ਦੱਸੀ ਜਾ ਰਹੀ ਹੈ।
Parkash Singh Badal ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਚਿੱਠੀ ਲਿਖੀ ਸੀ।
ਹੂੰ
ਚਿੱਠੀ ਲਿਖੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ Parkash Singh Badal ਨੇ। ਚਿੱਠੀ ਵਿੱਚੋਂ ਬੜਾ ਦੁਖੀ ਨੇ Parkash Singh Badal, ਬੜੇ ਟੈਨਸ਼ਨ 'ਚ ਨੇ, ਬੜੇ ਦੁਖੀ ਨੇ। ਬੇਅਦਬੀਆਂ ਹਟ ਨਹੀਂ ਰਹੀਆਂ ਤੇ ਮੈਂ ਇਸ ਗੱਲ ਤੋਂ ਬੜਾ ਚਿੰਤਤ ਹੈਗਾ। ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਸਰਕਾਰ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ। ਪੰਦਰਾਂ ਵਿੱਚ ਦੁੱਖ ਹੋਇਆ ਬਾਦਲ ਸਾਹਿਬ ਨੂੰ।
ਇੱਕ ਚਿੱਠੀ ਅਕੀਦਾ ਸਾਹਿਬ Sukhbir Singh Badal ਨੇ ਦਿੱਤੀ ਹੈ ਜਥੇਦਾਰ ਸਾਹਿਬ ਨੂੰ, ਉਹਦੇ ਉੱਤੇ ਚਰਚਾ ਹੋਣੀ ਹੈ। ਕਹਿੰਦੇ ਜੀ ਸਿੰਘ ਸਾਹਿਬਾਨ ਦੀ ਹਾਜ਼ਰੀ ਦੇ ਵਿੱਚ ਉਹ ਚਿੱਠੀ ਖੋਲ੍ਹੀ ਜਾਊਗੀ ਕਿ ਸੁਖਬੀਰ ਬਾਦਲ ਨੇ ਇਸ ਘਮਾਸਾਨ ਨੂੰ ਲੈ ਕੇ ਜਿਹੜਾ ਅਕਾਲੀ ਦਲ ਚੱਲ ਰਿਹਾ ਵੀ ਕੀ ਆਪਣਾ ਸਪਸ਼ਟੀਕਰਨ ਦਿੱਤਾ ਹੈ, ਉਹਦੇ ਵਿੱਚ ਕਾਫੀ ਗੱਲਾਂ ਹੋਣਗੀਆਂ। ਤੇ ਇੱਕ ਚਿੱਠੀ Parkash Singh Badal ਹੋਰਾਂ ਦੀ ਚਰਚਾ ਦੇ ਵਿੱਚ ਆ, ਕਹਿੰਦੇ ਬੜੀ ਵਾਇਰਲ ਹੋ ਰਹੀ ਆ। ਬੇਅਦਬੀ ਮਾਮਲਿਆਂ ਦੇ ਉੱਤੇ ਉਹ ਚਿੱਠੀ ਹੈ ਤੇ ਦੋ ਹਜ਼ਾਰ ਪੰਦਰਾਂ ਦੀ ਉਹ ਚਿੱਠੀ ਦੱਸੀ ਜਾ ਰਹੀ ਹੈ।
ਚਿੱਠੀਆਂ, ਹਾਂ, ਚਿੱਠੀਆਂ ਦਾ ਕਾਫੀ ਬੜਾ ਰੰਗ ਭਾਗ ਹੁੰਦਾ। ਚਿੱਠੀਆਂ ਦਾ ਬੜਾ ਬੜਾ ਕਲਚਰ ਹੁੰਦਾ ਸੀ, ਕਲਚਰ ਜੀ। ਚਿੱਠੀ ਕਬੂਤਰ ਚਿੱਠੀ ਦਿੰਦਾ ਸੀ ਜਾ ਕੇ, ਕਬੂਤਰ ਫੜਾਉਂਦਾ। ਰਾਜਾ ਮਹਾਰਾਜਾ ਦੀ ਚਿੱਠੀਆਂ ਮਿਲਦੀਆਂ ਸੀ ਅੱਗੇ ਤੋਂ ਅੱਗੇ ਜਾ ਕੇ ਜੀ। ਕਈ ਬਾਜ ਰੱਖੇ ਹੁੰਦੇ ਸੀ ਪਹਿਲਾਂ ਚਿੱਠੀਆਂ ਦੇ।
ਪਰਵਾਨੇ ਹੁੰਦੇ।
ਹਾਂ, ਬਾਜ ਬਾਜ ਜਾਂਦੇ ਸੀ ਲੈ ਕੇ ਚਿੱਠੀਆਂ ਇੱਕ ਰਾਜੇ ਤੋਂ ਦੂਜੇ ਰਾਜੇ ਦੇ ਤੱਕ ਪਹੁੰਚਾਉਣ ਵਾਸਤੇ। ਕਈ ਐਲਚੀ ਚਿੱਠੀਆਂ ਲੈ ਜਾਂਦੇ ਸੀ। ਚਿੱਠੀਆਂ ਦਾ ਬੜਾ ਕਮਾਲ ਦਾ ਚੱਲਣਾ। ਚਿੱਠੀਆਂ ਦੇ ਗੀਤ ਬੜੇ ਲਿਖੇ ਨੇ ਲੋਕਾਂ ਨੇ, ਕਲਾਕਾਰਾਂ ਨੇ। ਆਹ ਚਿੱਠੀਆਂ ਵੀ ਹੈਗੀਆਂ ਨੇ ਜਿਹੜੀਆਂ ਆਹ ਸਿਆਸੀ ਚਿੱਠੀਆਂ ਨੇ। ਸੁਖਬੀਰ ਬਾਦਲ ਦੀ ਚਿੱਠੀ, ਵਿਰੋਧੀਆਂ ਦੀ, ਨਾਰਾਜ਼ ਦਲਾਂ ਦੀ ਚਿੱਠੀ, ਇਹ ਸਭ ਸਿਆਸੀ ਚਿੱਠੀਆਂ ਨੇ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਚਿੱਠੀ, ਇਹ ਵੀ ਸਿਆਸੀ ਨੇ।
ਹੂੰ
ਹੁਣ ਇੱਕ ਚਿੱਠੀ ਹੋਰ ਆ ਗਈ, ਇਹ ਵਾਇਰਲ ਪਤਾ ਨਹੀਂ ਕਿੱਦਾਂ ਹੋ ਗਈ, ਪਤਾ ਨਹੀਂ ਕਿੱਥੋਂ ਲੈ ਕੇ ਆਏ ਚਿੱਠੀ ਇਹ, ਪਹਿਲਾਂ ਨਹੀਂ ਵਾਇਰਲ ਵਾਇਰਲ ਹੋਈ ਵੈਸੇ। ਉਹ Parkash Singh Badal ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਚਿੱਠੀ ਲਿਖੀ ਸੀ।
ਹੂੰ
ਚਿੱਠੀ ਲਿਖੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ Parkash Singh Badal ਨੇ। ਚਿੱਠੀ ਵਿੱਚੋਂ ਬੜਾ ਦੁਖੀ ਨੇ Parkash Singh Badal, ਬੜੇ ਟੈਨਸ਼ਨ 'ਚ ਨੇ, ਬੜੇ ਦੁਖੀ ਨੇ। ਕਹਿੰਦਾ ਵੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਨੇ ਤੇ ਮੈਨੂੰ ਬਹੁਤ ਦੁੱਖ ਹੈ ਇਸ ਗੱਲ ਦਾ। ਬੇਅਦਬੀਆਂ ਹਟ ਨਹੀਂ ਰਹੀਆਂ ਤੇ ਮੈਂ ਇਸ ਗੱਲ ਤੋਂ ਬੜਾ ਚਿੰਤਤ ਹੈਗਾ। ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਸਰਕਾਰ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ। ਪੰਦਰਾਂ ਵਿੱਚ ਦੁੱਖ ਹੋਇਆ ਬਾਦਲ ਸਾਹਿਬ ਨੂੰ। ਦੁੱਖ ਹੋ ਕੇ ਉਹਨੇ ਚਿੱਠੀ ਲਿਖੀ ਆ ਅਕਾਲ ਤਖਤ ਸਾਹਿਬ ਨੂੰ ਵੀ ਇਹਨੂੰ ਕਿਵੇਂ ਰੋਕੀਏ ਆਪਾਂ, ਮੈਥੋਂ ਅਸੀਂ ਸਰਕਾਰ ਦੇ ਵਿੱਚ ਸੱਤਾ ਪਾਰਟੀ ਦੇ ਵਿੱਚ ਹੈਗੇ ਹਾਂ, ਅਸੀਂ ਅਸੀਂ ਰੋਕਣਾ ਚਾਹੁੰਦੇ ਹਾਂ, ਅਸੀਂ ਰੋਕ ਵੀ ਰਹੇ ਹਾਂ, ਪਰ ਰੁਕ ਨਹੀਂ ਰਹੀਆਂ ਬੇਅਦਬੀਆਂ।
ਇਹ ਬੜੇ ਦੁੱਖ ਦੀ ਗੱਲ ਹੈ। ਹੁਣ ਇਹ ਚਿੱਠੀ ਨੂੰ ਲੈ ਕੇ ਚਰਚਾਵਾਂ ਇਹ ਚੱਲ ਰਹੀਆਂ ਨੇ, ਚਿੱਠੀ ਆ ਚਿੱਠੀ ਇਹ ਮਾਡਲ ਮਾਡਰਨ ਤਰੀਕੇ ਨਾਲ ਲਿਖੀ ਗਈ ਚਿੱਠੀ ਆ, ਮੌਕੇ ਤੇ ਚਿੱਠੀ ਲਿਖੀ ਚਿੱਠੀ ਆ ਇਹ, ਤੇ ਇਹ ਪੁਰਾਣੀ ਚਿੱਠੀ ਨਹੀਂ ਹੈਗੀ ਬਾਦਲ ਸਾਹਿਬ ਦੀ। ਜੇ ਪਹਿਲਾਂ ਚਿੱਠੀ ਬਾਦਲ ਸਾਹਿਬ ਨੇ ਲਿਖੀ ਹੁੰਦੀ ਤਾਂ ਕਿਸੇ ਨਾ ਕਿਸੇ ਅਖਬਾਰ 'ਚ ਲਾਜ਼ਮੀ ਆਉਂਦੀ। ਇਹ ਹੁਣ ਬਾਦਲ ਸਾਹਿਬ ਨੇ ਚਿੱਠੀ ਵੀ ਚਿੰਤਤ ਸੀਗੇ ਬਾਦਲ ਸਾਹਿਬ ਉਦੋਂ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਹਿੰਦੇ ਸੀ ਬਾਦਲ ਸਾਹਿਬ ਕਿ ਬੇਅਦਬੀਆਂ ਹੋ ਰਹੀਆਂ, ਉਦੋਂ ਵੀ ਚਿੰਤਤ ਸੀ ਬਾਦਲ ਸਾਹਿਬ। ਇਹਦਾ ਮਤਲਬ ਇਹ ਕਹਿਣ ਦਾ ਹੈਗਾ ਸੱਚੀ ਆ ਝੂਠੀ ਆ, ਇਹ ਤਾਂ ਚਿੱਠੀ ਦੀ ਜਿਹੜੇ ਕਿ ਲੋਕ ਖੋਜਕਾਰ ਨੇ ਟੈਕਨੀਕਲ ਤੌਰ ਤੇ ਸਿਆਹੀ ਨੂੰ ਖੋਜਣਗੇ ਉਹਦੇ ਨੂੰ, ਜਾਂ ਟੈਪ ਟੈਪਿਸਟ ਕਿਹੜਾ ਜਾਂ ਕੰਪਿਊਟਰ ਤੇ ਵਰਤੀ ਗਈ ਭਾਸ਼ਾ ਤੋਂ ਸਾਈਨ ਸਹੀ ਨੇ ਗਲਤ ਨੇ ਤਾਂ ਖੋਜਕਾਰ ਜਾਣਨਗੇ। ਪਰ ਚਰਚਾ ਮਾਰਕੀਟ 'ਚ ਇਹ ਚੱਲ ਰਹੀ ਆ ਕਿ ਚਿੱਠੀ ਮੌਜੂਦਾ ਤਰੀਕੇ ਲਿਖੀ ਚਿੱਠੀ ਪੁਰਾਣੀ ਗੱਲ ਕਹੀ ਗਈ ਆ ਉਦੋਂ, ਕਿ ਜਥੇਦਾਰ ਵੀ ਆਪਣੇ ਨੇ ਕਿਹੜਾ ਬਗਾਨੇ ਨੇ, ਜਥੇਦਾਰ ਵੀ ਆਪਣੇ ਨੇ, ਉਹਨਾਂ ਨੂੰ ਜਿੱਦਾਂ ਮਰਜ਼ੀ ਆਪਾਂ ਮੋਲਡ ਕਰ ਸਕਦੇ ਹਾਂ, ਕੰਨ ਫੜ ਸਕਦੇ ਹਾਂ ਉਹਨਾਂ ਦਾ, ਕੰਨ ਫੜ ਕੇ ਮਰੋੜ ਸਕਦੇ ਹਾਂ, ਤੂੰ ਇੱਦਾਂ ਹੀ ਇੱਦਾਂ ਬੈਠ ਯਾਰ ਤੂੰ, ਤੈਨੂੰ ਅਸੀਂ ਐਂ ਕਹਿ ਰਹੇ ਹਾਂ ਐ ਇੱਦਾਂ ਬੈਠ ਤੂੰ। ਕਮਾਲ ਦੀ ਗੱਲ ਆ ਨਾ, ਗਿਆਨੀ ਗੁਰਮੁਖ ਸਿੰਘ ਤੋਂ ਬਿਨਾਂ ਕਹੇ ਜਥੇਦਾਰ ਨੇ ਵੀ ਗੱਲ ਨਹੀਂ ਕੀਤੀ ਸੀਗੀ ਵੀ ਸਾਨੂੰ ਜ਼ਬਰਦਸਤੀ ਲਿਖਾਇਆ ਗਿਆ ਹੁਕਮਨਾਮਾ, ਮਾਫੀਨਾਮਾ, ਬਿਨਾਂ ਮਾਫੀ ਮੰਗਿਆ। ਸਰਸੇ ਵਾਲੇ ਨੇ ਕੋਈ ਮਾਫੀ ਨਹੀਂ ਮੰਗੀ ਸੀਗੀ, ਬਿਨਾਂ ਮਾਫੀ ਮੰਗਿਆ ਹੀ ਮਾਫੀ ਦਿੱਤੀ ਸੀਗੀ। ਇਹ ਗਿਆਨੀ ਗੁਰਮੁਖ ਸਿੰਘ ਨੇ ਕਿਹਾ ਸੀਗਾ, ਉਹ ਵੀ ਵਿਚਾਰਾ ਬਾਅਦ ਫਿਸ ਗਿਆ, ਕਹਿੰਦਾ ਬਾਕੀ ਤਾਂ ਬੋਲਿਆ ਨਹੀਂ, ਮੈਂ ਕਾਹਨੂੰ ਬੋਲਾਂ, ਮੈਂ ਵੀ ਚੁੱਪ ਕਰ ਜਾਵਾਂ। ਫਿਰ ਸਾਰੇ ਚੁੱਪ ਕਰ ਗਏ ਸੀਗੇ, ਸਾਰੇ ਬੰਦੇ ਚੁੱਪ ਕਰ ਗਏ ਸੀਗੇ, ਸਾਰੇ ਚੁੱਪ ਕਰ ਗਏ, ਸਾਰਾ ਅਕਾਲੀ ਦਲ ਚੁੱਪ ਕਰ ਗਿਆ, ਪ੍ਰੋਫੈਸਰ ਪ੍ਰੇਮ ਚੰਦੂਮਾਜਰਾ ਚੁੱਪ ਕਰ ਗਿਆ, ਸੁਰਜੀਤ ਸਿੰਘ ਰੱਖੜਾ ਚੁੱਪ ਕਰ ਗਿਆ, ਮਲੂਕਾ ਚੁੱਪ ਕਰ ਗਿਆ, ਬਲਵਿੰਦਰ ਸਿੰਘ ਭੁੰਦੜ ਚੁੱਪ ਕਰ ਗਿਆ, ਦਲਜੀਤ ਚੀਮਾ ਚੁੱਪ ਕਰ ਗਿਆ, ਚਰਨਜੀਤ ਬਰਾੜ ਚੁੱਪ ਕਰ ਗਿਆ, ਸਾਰੇ ਚੁੱਪ ਕਰ ਗਏ ਸੀਗੇ ਜਦੋਂ ਬੇਅਦਬੀਆਂ ਹੋਈਆਂ, ਕੋਈ ਨਹੀਂ ਬੋਲਿਆ। ਹੁਣ ਵੀ ਇਹਨਾਂ ਨੂੰ ਸਿਰਫ ਸਰਸੇ ਵਾਲੀ ਬੇਅਦਬੀ ਨਜ਼ਰ ਆਈ ਆ, ਬਾਕੀ ਹੋਰ ਬੇਅਦਬੀਆਂ ਨਜ਼ਰ ਨਹੀਂ ਆਈਆਂ, ਹੋਰ ਵੀ ਬੇਅਦਬੀਆਂ ਹੋਈਆਂ ਨੇ ਜੀ। ਬਾਕੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਵੱਲੋਂ ਜਿਹੜਾ ਚਿੱਠੀ ਦਿੱਤੀ ਗਈ ਹੈ ਜਥੇਦਾਰ ਸਾਹਿਬ ਨੂੰ, ਉਹ ਅਜੇ ਬੰਦ ਲਿਫਾਫਾ ਹੈਗੀ ਹੈ। ਛੋਟੇਪੁਰ ਸਾਹਿਬ ਕਹਿੰਦੇ ਆ ਵੀ ਖੋਲ੍ਹੋ ਲਿਫਾਫਾ, ਜਨਤਕ ਚਿੱਠੀ ਕਰੋ ਜਿਵੇਂ ਜਨਤਕ ਅਸੀਂ ਕੀਤੀ ਸੀਗੀ, ਸਪਸ਼ਟ ਕਰੋ ਨਾ ਵੀ ਕੀ ਲਿਖਿਆ ਸੁਖਬੀਰ ਬਾਦਲ ਨੇ। ਛੋਟੇਪੁਰ ਕਹਿੰਦੇ ਆ ਵੀ ਉਹ ਚਿੱਠੀ ਜਨਤਕ ਕਰੋ, ਤੇ ਬੀਬੀ ਜਗੀਰ ਕੌਰ ਕਹਿੰਦੇ ਆ ਵੀ ਸਾਨੂੰ ਆਸ ਹੈ ਜਥੇਦਾਰ ਸਾਹਿਬ ਸੁਖਬੀਰ ਬਾਦਲ ਨੂੰ ਢੁਕਵੀਂ ਸਜ਼ਾ ਦੇਣਗੇ, ਢੁਕਵੀਂ ਸਜ਼ਾ। ਇਹ ਸਾਰੇ ਲੀਡਰ ਆਪੋ ਆਪਣੇ ਤਰੀਕੇ ਨਾਲ ਬਿਆਨ ਦੇਈ ਜਾਂਦੇ ਆ, ਬੀਬੀ ਜਗੀਰ ਕੌਰ ਵੀ ਬਿਆਨ ਦੇਈ ਜਾਂਦੀ ਆ, ਛੋਟੇਪੁਰ ਵੀ ਬਿਆਨ ਦੇਈ ਜਾਂਦਾ, ਜਥੇਦਾਰ ਸਾਹਿਬ ਮਸਤ ਨੇ, ਚੁੱਪ ਨੇ। ਦੇਖੋ ਹੁਣ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੁੰਦੀ ਆ, ਉਹ ਮੀਟਿੰਗ ਵਿੱਚ ਕੀ ਵਿਚਾਰਦੇ ਆ ਸਾਹਮਣੇ ਆਉਂਦਾ ਜੀ।
ਜੀ। ਤੇ ਧਰਮ ਪ੍ਰਚਾਰ ਕਮੇਟੀ ਹੈ ਜੀ ਜੰਮੂ ਦੀ, ਉਹਨਾਂ ਦਾ ਵਫਦ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮਿਲਿਆ ਜੀ।
ਭਾਈ ਦਰਸ਼ਨ ਸਿੰਘ ਦੇ ਉੱਥੇ ਕੀਰਤਨ ਕਰਨ ਤੋਂ ਬਾਅਦ ਜੰਮੂ ਕਸ਼ਮੀਰ ਦੀ ਸਾਧ ਸੰਗਤ ਨੂੰ ਹੁਕਮਨਾਮਾ ਜਾਰੀ ਹੁਕਮ ਜਾਰੀ ਕੀਤਾ ਗਿਆ ਸੀ ਕਿ ਤੁਸੀਂ ਪੇਸ਼ ਹੋ ਕੇ ਆਪਣਾ ਪੱਖ ਪੇਸ਼ ਕਰੋ। ਪਰ ਜੰਮੂ ਕਸ਼ਮੀਰ ਦੀ ਸੰਗਤ ਨੇ ਕਹਿਤਾ ਸੀ ਅਸੀਂ ਨਹੀਂ, ਅਸੀਂ ਦਰਸ਼ਨ ਸਿੰਘ ਨੂੰ ਮੰਨਦੇ ਹਾਂ, ਅਸੀਂ ਨਹੀਂ ਤੁਹਾਡੇ ਕੋਲ ਆਉਂਦੇ। ਅਕਾਲ ਤਖਤ ਸਾਹਿਬ ਤਾਂ ਇੱਕ ਪਾਰਟੀ ਦਾ ਕਹਿੰਦੇ ਬੰਦਾ ਹੈ, ਤਖਤ ਹੈ। ਪਰ ਉੱਥੋਂ ਹੀ ਇੱਕ ਧਰਮ ਪ੍ਰਚਾਰ ਕਮੇਟੀ ਜੰਮੂ ਦੇ ਕੋਆਰਡੀਨੇਟਰ ਜਗਤਾਰ ਸਿੰਘ ਦੀ ਅਗਵਾਈ ਵਿੱਚ ਇੱਕ ਵਫਦ ਕੱਲ੍ਹ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਮਿਲਿਆ। ਉਹ ਉਹਨੇ ਜਾ ਕੇ ਗੱਲ ਕੀਤੀ ਆ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਸਮਰਪਣ ਤੁਹਾਡੇ ਹਜ਼ੂਰ 'ਚ ਹੈਗੇ ਹਾਂ। ਅਸੀਂ ਜੰਮੂ ਕਸ਼ਮੀਰ ਦੀ ਸਾਰੀ ਸੰਗਤ ਅਕਾਲ ਤਖਤ ਸਾਹਿਬ ਦੇ ਨਾਲ ਹੈ। ਉੱਥੇ ਅੰਮ੍ਰਿਤ ਛਕਾਉਣ ਦਾ ਚੱਲ ਰਿਹਾ ਕਾਰੋਬਾਰ, ਦਾ ਕਾਰੋਬਾਰ ਨਹੀਂ, ਅੰਮ੍ਰਿਤ ਛਕਾਉਣ ਦਾ ਜਿਹੜਾ ਕਿ ਉੱਥੇ ਨਿਯਮ ਵਿਧਾਨਾਂ ਅਨੁਸਾਰ ਕੰਮ ਚੱਲ ਰਿਹਾ ਪੂਰਾ, ਤੇ ਉੱਥੇ ਸਿੱਖ ਸੰਗਤ ਜਿਹੜੀ ਹੈਗੀ ਆ ਅੱਗੇ ਵਧ ਰਹੀ ਆ। ਜਿਹੜੇ ਵੀ ਅਕਾਲ ਤਖਤ ਸਾਹਿਬ ਦੇ ਵਿਰੋਧੀ ਨੇ ਉਹਨਾਂ ਨੂੰ ਕੋਈ ਮੂੰਹ ਨਹੀਂ ਲਾਉਂਦਾ। ਉਹਨਾਂ ਨੇ ਇਹ ਗੱਲ ਆਪਣਾ ਪੱਖ ਰੱਖਿਆ ਅਕਾਲ ਤਖਤ ਸਾਹਿਬ ਦੇ ਸਮਰਪਣ ਹੋ ਕੇ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।